ਯਾਦਵ ਸਾਹਿਬ।
ਤੂੰ ਵੀ ਤਿੰਨ ਫੜੇ ਹੋਏ ਨੇ, ਆ ਫੜ, ਆ ਫੜੀ।
ਮਿਸਟਰ ਯਾਦਵ ਜਿਹੜੇ ਸਾਡੇ ਜਨਰਲ ਸੈਕਟਰੀ ਇੰਚਾਰਜ ਬਣਾਏ ਨੇ, ਉਹਨਾਂ ਨੇ ਤਕਰੀਬਨ senior leader, MPs, ex MP ਔਰ ਦੂਸਰੇ ਆਫਿਸ ਵਿੱਚ, ਈਵਨ ਬਲਾਕ ਲੈਵਲ ਤੇ ਤੇ ਇਲਾਵਾ ਵੀ ਜਿਹੜੇ ਆਮ ਵਰਕਰ ਇਹਨਾਂ ਨੂੰ ਮਿਲਣਾ ਚਾਹੁੰਦਾ ਹੈ, ਉਹਨਾਂ ਲਈ ਉਹਨਾਂ ਨੇ ਆਪਣਾ ਸ਼ਡਿਊਲ ਦਿੱਤਾ। ਉਹਦੀ ਮੀਟਿੰਗ ਉਸ ਸੰਦਰਭ 'ਚ ਸਾਨੂੰ ਵੀ ਬੁਲਾਇਆ ਗਿਆ, ਐਕਸ ਪ੍ਰੈਜ਼ੀਡੈਂਟ ਦੇ ਤੌਰ ਤੇ, ਐਕਸ ਐਮਪੀ ਦੇ ਤੌਰ ਤੇ। ਇਸ ਲਈ ਕਾਂਗਰਸ ਨੂੰ ਕਿਸ ਤਰ੍ਹਾਂ ਆਪਾਂ ਪੰਜਾਬ ਦੇ ਵਿੱਚ ਮਜ਼ਬੂਤ ਕਰਨਾ ਹੈ, ਇਸ ਬਾਰੇ ਕੋਆਰਡੀਨੇਸ਼ਨ ਦੀ ਗੱਲ ਕੀਤੀ ਹੈ ਤੇ ਆਪਣੇ ਉਹਨਾਂ ਨੇ ਸੁਝਾਅ ਮੰਗੇ ਨੇ, ਉਹ ਸੁਝਾਅ ਅਸੀਂ ਦੇ ਦਿੱਤੇ।
ਸਰ, ਸਮਝੌਤੇ ਦੇ ਹੱਕ 'ਚ ਹੋ, ਸਮਝੌਤੇ ਦੀ ਗੱਲ?
ਦੇਖੋ, ਅਜੇ ਸਵਾਲ ਇਹ ਹੈ ਕਿ ਅਜੇ ਤਾਂ ਸਮਝੌਤੇ ਦੀਆਂ ਚਰਚਾਵਾਂ ਜਿਹੜੀਆਂ ਮੀਡੀਆ ਤੱਕ ਸੀਮਤ ਨੇ ਔਰ ਜਦੋਂ ਕੋਈ ਗੱਲਬਾਤ, ਠੀਕ ਹੈ, ਮੀਟਿੰਗ ਦਿੱਲੀ ਮੁਕਲ ਵਾਸਨਿਕ ਨਾਲ ਹੋਈ ਹੈ, ਕਿਉਂਕਿ ਇੰਡੀਆ ਜੋ ਗੱਠਜੋੜ ਹੋਇਆ ਨੈਸ਼ਨਲ ਲੈਵਲ ਤੇ ਹੋਇਆ, ਉਹਦੇ ਚ ਸਟੇਟ ਦੇ ਲੀਡਰਾਂ ਤੋਂ ਉਹਨਾਂ ਨੇ ਰਾਏ ਆਪਣੀ ਲੈਣੀ ਹੈ। ਸੈਂਟੀਮੈਂਟ ਜੋ ਵੀ ਕੰਸੈਂਸਸ ਬਣੇ ਹੋਣਗੇ, ਉਹ ਉੱਤੇ ਪੇਸ਼ ਕਰ ਦੇਣਗੇ ਯਾਦਵ ਸਾਹਿਬ, ਕਿਉਂਕਿ ਅਜੇ ਤਾਂ ਇਹ ਆਏ ਨੇ ਦਿੱਲੀ 'ਚ, ਇਹਦੀ ਕੱਲ ਮੀਟਿੰਗ ਹੋਈ ਹੈ ਦੋਨਾਂ ਦੀ। ਉਹ ਵਾਸਨਿਕ ਸਾਹਿਬ ਨੇ ਕਲੀਅਰ ਕਰ ਦਿੱਤਾ ਹੈ ਕਿ ਅਜੇ ਤਾਂ ਅਸੀਂ ਚਰਚਾ ਕੀਤੀ ਹੈ, ਇਹਦੇ ਬਾਅਦ ਹੋਰ ਮੀਟਿੰਗ ਹੋਊਗੀ, ਫਿਰ ਕੋਈ ਫੈਸਲਾ ਹੋਏਗਾ ਤਾਂ ਗੱਲ ਕਰਨਗੇ।
ਅੱਜ ਦੀ ਮੀਟਿੰਗ 'ਚ ਕੋਈ ਗੱਲਬਾਤ ਹੋਈ ਸਰ ਅਲਾਇੰਸ ਨੂੰ ਲੈ ਕੇ?
ਨਹੀਂ, ਅਲਾਇੰਸ ਦੀ ਨਹੀਂ, ਉਹ ਤਾਂ ਵਿਊ ਜਨਰਲ ਲਏ ਨੇ ਕਿ ਕਿਸ ਤਰ੍ਹਾਂ ਅਸੀਂ ਆਉਣ ਵਾਲੇ ਜਿਹੜਾ 24 ਹੈ, ਉਹ ਇਲੈਕਸ਼ਨ ਕਿਵੇਂ ਅਸੀਂ ਆਰਗੇਨਾਈਜੇਸ਼ਨ ਨੂੰ ਕਿਸ ਤਰ੍ਹਾਂ ਤਕੜਾ ਕਰਨਾ ਹੈ, ਕਿਸ ਲੈਵਲ ਤੇ ਕਰਨਾ ਹੈ, ਕਿਆ ਪ੍ਰੋਗਰਾਮ ਬਣਾਉਣਾ ਹੈ, ਇਹਦੇ ਬਾਰੇ ਸਾਰਾ ਉਹ ਚਰਚਾ ਹੋਈ ਹੈ।
ਤੁਹਾਨੂੰ ਲੱਗਦਾ ਕਿ ਸੀਟ ਸ਼ੇਅਰਿੰਗ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ? ਕੀ ਫਾਇਦਾ ਹੋ ਸਕਦਾ ਹੈ?
ਫਾਇਦਾ ਹੋਵੇਗਾ, ਨੁਕਸਾਨ ਹੋਵੇਗਾ ਪਾਰਟੀ?
ਦੇਖੋ, ਅਜੇ ਪਰਸਨਲ, ਦੇਖੋ, ਜਿੱਥੋਂ ਤੱਕ ਅਸੀਂ ਜ਼ਰੂਰ ਇੱਕ ਗੱਲ ਕਹੀ ਹੈ ਕਿ ਜੋ ਵੀ ਹਾਈ ਕਮਾਂਡ ਨੇ ਫੈਸਲਾ ਕਰਨਾ ਹੈ, ਉਹਦੇ 'ਚ ਜਿਹੜੇ ਵਰਕਰ ਹੈ ਪਿੰਡ ਲੈਵਲ ਤੇ, ਬਲਾਕ ਲੈਵਲ ਤੇ, ਹੋਰ ਜਿੰਨੇ ਵੀ ਵਰਕਰ ਹੈ ਔਰ ਲੀਡਰ ਦੇ ਸੈਂਟੀਮੈਂਟ ਦੇ ਮੁਤਾਬਕ ਹੋਣਾ ਚਾਹੀਦਾ ਹੈ।
ਪਰਸਨਲ ਰਾਏ ਕੀ ਹੈ?
ਇਹ ਅਸੀਂ ਆਪਣੇ ਵਿਊ ਰੱਖਿਆ ਕਿ ਤਾਂ ਕਿ ਕਿਉਂਕਿ ਕਾਂਗਰਸ ਪੰਜਾਬ ਦੇ ਵਿੱਚ ਮੇਜਰ ਆਪੋਜੀਸ਼ਨ ਪਾਰਟੀ ਹੈ ਇਸ ਟਾਈਮ ਦੇ ਵਿੱਚ, ਔਰ ਦੂਸਰਾਂ ਦਾ ਆਪਸ ਦੇ ਵਿੱਚ ਜੋ ਤੁਸੀਂ ਕੰਟਰੋਵਰਸੀ ਚੱਲ ਰਹੀ ਹੈ, ਉਹ ਤੁਹਾਡੇ ਸਾਹਮਣੇ ਹੀ ਹੈ। ਕਈ ਵਿੰਡਿਕਟਿਵਨੈਸ ਵੀ ਹੋਈ ਹੈ, ਕਈ ਤਰ੍ਹਾਂ ਦੀ ਜ਼ਿਆਦਤੀਆਂ ਵੀ ਹੋ ਰਹੀਆਂ। ਇਹ ਉਹਦੇ ਕਰਕੇ ਸਾਰੇ ਅਸੀਂ ਆਪਣੇ ਲੀਡਰ ਸਾਹਿਬਾਨ ਜਿਹੜੀ ਤਿੰਨੇ ਇੰਚਾਰਜ, ਜਨਰਲ ਸੈਕਟਰੀ, ਉਹਨਾਂ ਦੇ ਅੱਗੇ ਸਾਰਿਆਂ ਨੇ ਆਪਣੇ ਵੱਖ-ਵੱਖ ਤੌਰ ਤੇ ਆਪਣਾ ਜੋ ਹਾਲਾਤ ਨੇ ਨੀਚੇ ਲੈਵਲ ਤੇ, ਉਹ ਸਾਰੇ ਦੱਸ ਚੁੱਕੇ ਹਾਂ ਅਸੀਂ।
ਦੁੱਲੋ ਸਾਹਿਬ, ਨਵਜੋਤ ਸਿੰਘ ਸਿੱਧੂ ਨਹੀਂ ਅੱਜ ਮੀਟਿੰਗ ਦੇ ਵਿੱਚ ਸ਼ਾਮਲ ਹੋਏ, ਰੈਲੀ ਕਰ ਰਹੇ ਨੇ ਹੁਸ਼ਿਆਰਪੁਰ ਦੇ ਵਿੱਚ, ਕਈ ਆਗੂਆਂ ਵੱਲੋਂ ਬਗਾਵਤ ਵੀ ਕੀਤੀ ਜਾ ਰਹੀ ਹੈ ਉਹਨਾਂ ਖਿਲਾਫ।
ਇਹਨੂੰ ਬਗਾਵਤ ਨਹੀਂ ਕੋਈ ਤੁਸੀਂ ਕਹਿ ਸਕਦੇ। ਠੀਕ ਹੈ, ਉਹਨਾਂ ਨੇ ਹੋ ਸਕਦਾ ਹੈ ਯਾਦਵ ਸਾਹਿਬ ਤੋਂ ਪਰਮਿਸ਼ਨ ਲੈ ਲਈ ਹੋਵੇ, ਇਹ ਹੋ ਸਕਦਾ, ਇਹਦੇ ਬਾਰੇ ਸਿੱਧੂ ਸਾਹਿਬ ਹੀ ਦੱਸ ਸਕਦੇ ਨੇ।